ਹੋਣੀ ਤੇ ਰਾਹੁਲ ਗਾਂਧੀ ਹੋਣੀ ਮੇਰੇ ਕੋਲ ਤਿੰਨ ਤਿੰਨ ਲਾਈਨਾਂ ਅੱਗੇ ਸੀਗੇ। ਜਦੋਂ ਮੈਂ ਲੈਕਚਰ ਖਤਮ ਕੀਤਾ, ਇਹਨਾਂ ਨੇ ਉਹ ਲੈ- ਮੇਰੇ ਲੈਕਚਰ ਦੌਰਾਨ ਸੋਨੀਆ ਜੀ ਤੇ ਰਾਹੁਲ ਜੀ ਨੇ ਦੋਨਾਂ ਨੇ ਪਿੱਛੇ ਮੁੜ ਕੇ ਦੇਖਿਆ ਕਿ ਇਹ ਬੰਦਾ ਕਾਂਗਰਸੀ ਤਾਂ ਹੈ ਨਹੀਂ ਨਹੀਂ ਏਜੰਡਾ ਬਣਾਇਆ ਹੋਇਆ ਹੈਗਾ, ਉਹਦੀ ਕਿੰਨੀ ਵਧੀਆ ਕਾਟ ਕੀਤੀ ਹੈਗੀ ਹੈ। ਤੇ ਮੈਨੂੰ ਜਦੋਂ ਬਾਹਰ ਨਿਕਲਣ ਲੱਗਿਆ, ਰਾਹੁਲ ਜੀ ਮੇਰੇ ਮੋਢੇ ਹੱਥ ਰੱਖ ਲਿਆ, ਕਹਿੰਦਾ, "Gandhi, you spoke very well." ਸੋ ਇਹ ਮੇਰੀ ਸ਼ੁਰੂਆਤ ਸੀਗੀ ਸ਼ੁਰੂਆਤ ਸੀਗੀ ਕਿ ਮੈਂ ਸਾਰਾ ਕੁਝ ਆਪ ਮੈਂ ਜੋ ਬਣਿਆ ਹੈਗਾ ਹੈ, ਆਜ਼ਾਦੀ ਦੇ ਉਸ ਦੌਰ ਤੋਂ ਬਾਅਦ ਜੋ ਮੁਲਕ ਨੇ ਤਰੱਕੀ ਦਾ ਰਸਤਾ ਅਪਣਾਇਆ, ਪਲਾਨਡ ਤਰੀਕੇ ਨਾਲ ਜੋ ਮੁਲਕ ਨੇ ਵਿਕਾਸ ਕੀਤਾ ਹੈਗਾ ਹੈ, ਅਦਾਰੇ ਬਣਾਏ ਹੈਗੇ, ਇਹ ਸਾਰਾ ਸਕੂਲਾਂ ਦਾ ਨੈਟਵਰਕ, ਇਹ ਸਾਰਾ ਹਸਪਤਾਲਾਂ ਦਾ ਨੈਟਵਰਕ, ਪੇਂਡੂ ਪੀਐਚਸੀ ਤੋਂ ਲੈ ਕੇ ਸਿਵਲ ਹਸਪਤਾਲ ਤੋਂ ਲੈ ਕੇ ਮੈਡੀਕਲ ਕਾਲਜ ਤੱਕ, ਇਹ ਸਾਰਾ ਨੈਟਵਰਕ ਕਾਂਗਰਸ ਰਾਜ ਵੇਲੇ ਬਣਿਆ ਹੈਗਾ। ਇਹ ਸਾਰੇ ਪਬਲਿਕ ਅਦਾਰੇ, ਇਹ ਸਾਰੇ ਪੀਐਸਈਬੀ, ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ ਤੋਂ ਲੈ ਕੇ ਸਾਰੇ ਅਦਾਰੇ ਕਾਂਗਰਸ ਨੇ ਬਣਾਏ ਹੈਗੇ, ਜਿਨ੍ਹਾਂ ਨੂੰ ਹੌਲੀ ਇੱਕ ਇੱਕ ਕਰਕੇ, ਜਿਵੇਂ ਜੋੜੇ ਸਾਹਿਬ ਨੇ ਦੱਸਿਆ ਹੈਗਾ ਕਿ ਮੌਜੂਦਾ ਸਰਕਾਰ ਕੌਡੀਆਂ ਭਾਅ ਇਹ ਅਦਾਰੇ ਇਹਨਾਂ ਦੇ ਇਹਨਾਂ ਦੇ ਘਰੋਂ ਪੂੰਜੀ ਲੈ ਕੇ ਨਹੀਂ ਬਣਾਏ ਸੀ ਕਿਸੇ ਨੇ। ਇਹ 'ਚ ਮੇਰੇ ਬਾਪ ਦੀਆਂ ਬਚਤਾਂ ਲੱਗੀਆਂ ਸੀ, ਜਿਹੜੇ ਅਸੀਂ ਐਨਐਸਸੀ ਸਰਟੀਫਿਕੇਟ ਖਰੀਦਦੇ ਸੀਗੇ, ਨੈਸ਼ਨਲ ਸੇਵ, ਉਹ ਵਿੱਚ ਲੱਗੇ ਹੋਏ ਆ, ਮੇਰੇ ਲੱਗੇ ਹੋਏ ਆ, ਮੇਰਾ ਸਟੇਕ ਹੈਗਾ। ਉਹ ਸਾਰਾ ਕੁਝ ਮੁਲਕ ਵੇਚਿਆ ਜਾ ਰਿਹਾ, ਚਾਹੇ ਹਵਾਈ ਅੱਡੇ ਹੈ, ਚਾਹੇ ਸਮੁੰਦਰੀ ਅੱਡੇ ਹੈਗੇ ਆ, ਚਾਹੇ ਉਹ ਬਾਕੀ ਪਬਲਿਕ ਅਦਾਰੇ ਹੈਗੇ ਆ, ਚਾਹੇ ਬਾ- ਬਾਕੀ ਸੰਸਥਾਵਾਂ ਹੈਗੀਆਂ ਉਹਨਾਂ ਦਾ, ਰੇਲ ਰੇਲਵੇ ਹੈਗੀ ਹੈ, ਡਿਫੈਂਸ ਦੇ ਅਦਾਰੇ ਹੈਗੇ, ਡਿਫੈਂਸ ਪ੍ਰੋਡਕਸ਼ਨ ਹੈਗੀ ਹੈ, ਸਾਰਾ ਕੁਝ ਕੌਡੀਆਂ ਭਾਅ ਚੰਦ ਘਰਾਣਿਆਂ ਨੂੰ, ਜਿਹਨੂੰ ਰਾਹੁਲ ਜੀ ਨੇ "ਹਮ ਦੋ ਹਮਾਰੇ ਦੋ" ਕਹਿ ਕੇ ਚਿੰਨ੍ਹਿਤ ਕੀਤਾ ਹੈਗਾ। ਹਮ ਦੋ ਮਾਇਨੇ ਅੰਬਾਨੀ ਅਡਾਨੀ ਤੇ ਦੂਜੇ ਦੋ ਹਮ ਦੋ ਮੋਦੀ ਤੇ ਸ਼ਾਹ। ਤੇ ਉਹ ਕਾਫੀ ਮੈਨੂੰ ਮੈਨੂੰ ਇਸ ਗੱਲ ਨੇ ਪ੍ਰਭਾਵਿਤ ਕੀਤਾ ਹੈਗਾ। ਤੇ ਜਦੋਂ ਰਾਹੁਲ ਜੀ ਨੇ ਭਾਰਤ ਜੋੜੋ ਯਾਤਰਾ ਦਾ ਐਲਾਨ ਕੀਤਾ ਹੈਗਾ ਹੈ ਕਿ ਜੋ ਉਹਨਾਂ ਨੇ ਜੋ ਕਿਹਾ ਕਿ ਜੋ ਇੱਕ ਡਰੋ ਮਤ, ਜਿਹੜਾ ਮੁਲਕ ਵਿੱਚ ਦਹਿਸ਼ਤ ਦਾ, ਧੌਂਸ ਦਾ, ਦਾਬੇ ਦਾ, ਡਰਾਵੇ ਦਾ ਜੋ ਮਾਹੌਲ ਸੀਗਾ, ਸਾਰਾ ਵਿਰੋਧੀ ਪੱਖ ਬਿਲਕੁਲ ਸੁੰਨ ਹੋਈ ਬੈਠਾ ਸੀਗਾ, ਸਾਰਾ ਮੀਡੀਆ ਚੁੱਪ ਸੀਗਾ, ਦਹਿਸ਼ਤ ਵਿੱਚ ਸੀਗਾ। ਉਸ ਮਾਹੌਲ 'ਚ ਰਾਹੁਲ ਜੀ ਨੇ ਕਿਹਾ, "ਡਰੋ ਮਤ।" ਔਰ ਲੋਕਾਂ ਨੂੰ ਸੱਚੀ ਉਸ ਪਲ ਦਾ ਫਰਕ ਪਿਆ ਹੈਗਾ। ਘੱਟੋ ਘੱਟ ਮੇਰੇ ਵਰਗੇ ਬੰਦਿਆਂ ਨੇ, ਹਾਲਾਂਕਿ ਮੈਂ ਪਹਿਲੇ ਮੈਂ ਕਦੀ ਨਹੀਂ ਡਰਿਆ, ਮੈਨੂੰ ਹੋਰ ਹੌਸਲਾ ਮਿਲਿਆ ਕਿ ਆਹ ਹੈ ਬੰਦਾ ਜਿਹਦੇ ਮਗਰ ਮੈਨੂੰ ਲੱਗਣਾ ਚਾਹੀਦਾ, ਜਿਹਦੇ ਨਾਲ ਮੈਨੂੰ ਤੁਰਨਾ ਚਾਹੀਦਾ। ਜਦੋਂ ਉਹਨਾਂ ਨੇ ਐਲਾਨ ਕੀਤਾ ਕਿ ਮੈਂ ਯਾਤਰਾ ਕਰਨੀ, ਭਾਰਤ ਜੋੜੋ ਯਾਤਰਾ, ਤਾਂ ਮੈਂ ਉਹਨਾਂ ਹਿੰਦੁਸਤਾਨ ਚੋਂ ਕਾਂਗਰਸ ਪਾਰਟੀ ਤੋਂ ਬਾਹਰ ਉਹਨਾਂ ਛੇਆਂ ਬੰਦਿਆਂ ਚੋਂ ਇੱਕ ਸੀਗਾ ਜਿਨ੍ਹਾਂ ਸਟੇਜ ਤੇ ਜਾ ਕੇ ਰਾਹੁਲ ਗਾਂਧੀ ਹੱਥ ਫੜ ਕੇ ਐਲਾਨ ਕੀਤਾ ਕਿ ਅਸੀਂ ਰਾਹੁਲ ਗਾਂਧੀ ਨਾਲ ਖੜੇ ਹੈਗੇ। ਲੈ ਕੇ ਮੰਡੀ ਗੋਬਿੰਦਗੜ੍ਹ ਤੱਕ, ਫਿਰ ਮੈਂ ਕਸ਼ਮੀਰ ਤਿੰਨ ਦਿਨ ਲਾ ਕੇ ਆਇਆ, ਕੰਨਿਆ ਕੁਮਾਰੀ ਤਿੰਨ ਦਿਨ ਲਾ ਕੇ ਆਇਆ। ਤੇ ਉਸ ਤੋਂ ਬਾਅਦ ਜੋ ਨਾਰਾ ਆਇਆ ਹੈਗਾ ਕਿ "नफ़रत के बाज़ार में मोहब्बत की दुकान ਖੋਲ੍ਹਣੀ ਹੈਗੀ ਹੈ", ਜਾਂ ਮਤਲਬ ਜੋ ਨਾਰਾ ਆਇਆ ਕਿ ਵੀ ਦੇਸ਼ ਨੂੰ ਬੇਰੁਜ਼ਗਾਰੀ ਦੇ ਮਾਮਲੇ ਲਈ ਭਾਰਤ ਜੋੜੋ ਨਿਆਂ ਯਾਤਰਾ ਦੋ ਸੀਗੀ, ਜਿਹ 'ਚ ਜਿਹ 'ਚ ਪੰਜ ਇਨਸਾਫ, ਔਰਤਾਂ ਵਾਸਤੇ ਇਨਸਾਫ, ਦਲਿਤਾਂ ਵਾਸਤੇ ਇਨਸਾਫ, ਕਿਸਾਨਾਂ ਵਾਸਤੇ ਇਨਸਾਫ ਤੇ ਬਾਕੀ ਜੋ ਬੇਰੁਜ਼ਗਾਰਾਂ ਵਾਸਤੇ ਇਨਸਾਫ, ਔਰਤਾਂ ਵਾਸਤੇ ਕਿ ਜਿਹੜੀ ਔਰਤ, ਜਿਹੜੀ ਬੀਬੀ ਗਰੀਬੀ ਲਾਈਨ ਤੋਂ ਥੱਲੇ ਆ ਟੱਬਰ 'ਚ, ਉਹਨੂੰ ਹਰ ਸਾਲ ਇੱਕ ਲੱਖ ਰੁਪਈਆ, ਯਾਨੀ ਸਾਢੇ ਅੱਠ ਹਜ਼ਾਰ ਰੁਪਈਆ ਮਹੀਨਾ ਉਹਨੂੰ ਉਹਦੇ ਉਹਨੂੰ ਖਾਤੇ 'ਚ ਹਰ ਸਾਲ ਆਊਗਾ। ਔਰ ਕਿਸਾਨਾਂ ਦੀ ਜਿਹੜੀ ਐਮਐਸਪੀ ਵਾਸਤੇ ਕਿਸਾਨ ਸ਼ਹੀਦ ਹੋਏ ਹੈ, ਜੇ ਲੜਾਈ ਜਿਹੜੀ ਮੰਗਾਂ ਮੰਨ ਕੇ ਵੀ ਮੋਦੀ ਸਰਕਾਰ ਭਗੌੜੀ ਹੋਈ ਹੈ, ਉਹਦੇ ਬਾਰੇ ਸਾਡੇ ਮੈਨੀਫੈਸਟੋ ਵਿੱਚ ਐਲਾਨ ਹੋ ਗਿਆ ਕਿ ਅਸੀਂ ਪਹਿਲੀ ਕੈਬਨਿਟ ਮੀਟਿੰਗ ਵਿੱਚ ਜਿਹੜਾ ਕਿਸਾਨਾਂ ਵਾਸਤੇ ਐਮਐਸਪੀ ਦਾ ਐਲਾਨ ਕਰਾਂਗੇ। ਔਰ ਰਾਹੁਲ ਨੇ ਕਿਹਾ ਕਿ ਜੇ ਅਡਾਨੀਆਂ ਦਾ ਸੋਲਾਂ ਲੱਖ ਦਾ ਕਿਹੜਾ ਕਰਜ਼ਾ ਹੈਗਾ ਉਹ ਮਾਫ ਹੋ ਸਕਦਾ, ਤਾਂ ਕਿਸਾਨਾਂ ਦਾ ਅੱਠ ਲੱਖ ਕਰਜ਼ਾ ਕਿਉਂ ਨਹੀਂ ਮਾਫ ਹੋ ਸਕਦਾ? ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾਊਗਾ। ਔਰ ਦਲਿਤ ਭਾਈਚਾਰੇ ਨਾਲ ਜੋ ਬੇਇਨਸਾਫੀ ਹੋ ਰਹੀ ਹੈ, ਜੋ ਰਿਜ਼ਰਵੇਸ਼ਨ ਨਹੀਂ ਮਿਲ ਰਹੀ ਕਿਉਂਕਿ ਨੌਕਰੀਆਂ ਹੈ ਨਹੀਂ, ਕਿ ਤੀਹ ਲੱਖ ਨੌਕਰੀਆਂ ਸਰਕਾਰੀ ਖਾਲੀ ਪਈਆਂ ਹੈਗੀਆਂ, ਆਂਦੇ ਸਾਰ ਨੌਕਰੀਆਂ ਦੇਵਾਂਗੇ। ਜਿਹੜਾ ਮੋਦੀ ਦਾ ਝੂਠ ਸੀਗਾ ਦੋ ਕਰੋੜ ਨੌਕਰੀ, ਹੁਣ ਤੱਕ ਤਾਂ ਵੀਹ ਕਰੋੜ ਨੌਜਵਾਨ ਰੁਜ਼ਗਾਰ ਲੱਗ ਜਾਂਦਾ ਹੈਗਾ। ਉਹ ਸਾਰਾ ਝੂਠ ਬੋਲ ਕੇ, ਜਿਵੇਂ ਜ਼ਿਕਰ ਕੀਤਾ ਸ਼ਰਮਾ ਜੀ ਨੇ ਪਹਿਲਾਂ ਕਿ ਦੋ ਕਰੋੜ ਨੌਕਰੀ, ਕਿਸਾਨਾਂ ਨੂੰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਂਗੇ ਜਾਂ ਪੰਦਰਾਂ ਪੰਦਰਾਂ ਲੱਖ ਤੁਹਾਡੇ ਖਾਤੇ 'ਚ ਪਾਵਾਂਗੇ, ਕਾਲਾ ਧਨ ਲਿਆਵਾਂਗੇ, ਸਾਰਾ ਝੂਠ ਬੋਲ ਕੇ ਲੋਕਾਂ ਨੂੰ ਧੋਖਾ ਦੇ ਕੇ ਜੋ ਸਰਕਾਰ ਬਣਾਈ ਹੈ, ਉਹਦੀ ਸਾਰਾ ਪਾਜ ਦਸ ਸਾਲ 'ਚ ਉਗੜ ਗਿਆ ਹੈਗਾ। ਇਹ ਸੀਗਾ ਸਾਡੇ ਸਮਿਆਂ ਦਾ, ਮੈਂ ਤੁਹਾਨੂੰ ਜ਼ਿਕਰ ਸ਼ੁਰੂ ਕੀਤਾ ਸੀਗਾ, ਜੋ ਜੋ ਆਰਥਿਕ ਮਾਹੌਲ ਸੀ, ਆਰਥਿਕ ਫਿਜ਼ਾ ਸੀ। ਜਿਹੜੀ ਸਮਾਜਿਕ ਫਿਜ਼ਾ ਸੀਗੀ ਉਹ ਵੀ ਅੱਜ ਦੇ ਮੁਕਾਬਲੇ ਬਹੁਤ ਚੰਗੀ ਸੀਗੀ। ਲੋਕੀ ਸਿਆਸਤ ਕਰਦੇ ਸੀਗੇ, ਸਿਆਸੀ ਵਿਰੋਧੀ ਵਿਚਾਰ ਹੁੰਦੇ ਸੀਗੇ, ਪਰ ਸਿਆਸਤ ਦੁਸ਼ਮਣੀ ਦੁਸ਼ਮਣੀ ਨਹੀਂ ਸੀ ਹੁੰਦੀ, ਨਫ਼ਰਤ ਨਹੀਂ ਸੀ ਹੁੰਦੀ। ਜੋ ਨਫ਼ਰਤ ਦਾ ਸਮਾਜਿਕ, ਜੋ ਨਫ਼ਰਤ ਦਾ ਜੋ ਬਾਜ਼ਾਰ ਹੈਗਾ, ਜੋ ਨਫ਼ਰਤ ਦਾ ਜੋ ਇੱਕ ਮਾਹੌਲ ਪੈਦਾ ਕਰ ਦਿੱਤਾ ਗਿਆ, ਨਫ਼ਰਤ ਦੀ ਫਿਜ਼ਾ ਜੋ ਬਣਾਤੀ ਗਈ, ਜਿੱਥੇ ਵਿਰੋਧੀ ਵੀ ਵਿਰੋਧੀ ਨੂੰ ਦੁਸ਼ਮਣ ਬਣਾਤਾ ਗਿਆ, ਸਿਆਸੀ ਵਿਰੋਧੀਆਂ ਨੂੰ, ਔਰ ਜਿਸ ਤਰ੍ਹਾਂ ਸਿਆਸੀ ਵਿਰੋਧੀਆਂ ਨੂੰ ਸਾਰੇ ਹਥਕੰਡੇ ਵਰਤ ਕੇ ਜਿਹੜੀਆਂ ਸੰਸਥਾਵਾਂ ਸਾਡੇ ਸੰਵਿਧਾਨ ਘਾੜਿਆਂ ਨੇ ਇਸ ਜਮਹੂਰੀਅਤ ਦੀ ਰਾਖੀ ਵਾਸਤੇ ਬਣਾਈਆਂ ਸੀਗੀਆਂ ਕਿ ਠੀਕ ਤਰ੍ਹਾਂ ਕੰਮ ਕਰ ਸਕੇ, ਚਾਹੇ ਉਹ ਈਡੀ ਹੈ, ਚਾਹੇ ਸੀਬੀਆਈ ਹੈ, ਚਾਹੇ ਇਨਕਮ ਟੈਕਸ ਹੈ, ਚਾਹੇ ਉਹ ਕੈਗ ਹੈਗੀ ਹੈ, ਚਾਹੇ ਉਹ ਮੀਡੀਆ ਹੈਗਾ ਹੈ ਤੇ ਚਾਹੇ ਹੋਰ ਸੰਸਥਾਵਾਂ, ਉਹਨਾਂ ਸਾਰੀ ਸੰਸਥਾਵਾਂ ਦੀ ਜਿਹੜੀ ਆਜ਼ਾਦੀ ਸੀਗੀ ਉਹਨੂੰ ਖੋਹ ਕੇ ਆਪਣੀ ਜੇਬੀ ਜਥੇਬੰਦੀ ਬਣਾ ਲਿਆ ਤੇ ਆਪਣੇ ਵਿਰੋਧੀਆਂ ਦੇ ਖਿਲਾਫ ਉਹਨੂੰ ਵਰਤਣਾ ਸ਼ੁਰੂ ਕਰਤਾ ਔਰ ਮੁਲਕ ਵਿੱਚ ਡਿਕਟੇਟਰਸ਼ਿਪ ਦਾ ਜਿਹੜਾ ਆਲਮ ਸੀਗਾ ਉਹ ਕਾਇਮ ਕਰ ਦਿੱਤਾ। ਚਾਹੇ ਐਲਾਨੀਆ ਐਮਰਜੈਂਸੀ ਨਹੀਂ ਲਾਈ, ਪਰ ਉਸ ਤੋਂ ਵੀ ਖਤਰਨਾਕ ਕਿਸਮ ਦੀ ਐਮਰਜੈਂਸੀ ਮੀਡੀਆ ਦੇ ਉੱਤੇ, ਬੋਲਣ ਦੇ ਉੱਤੇ, ਲਿਖਣ ਦੇ ਉੱਤੇ ਜੋ ਪਾਬੰਦੀਆਂ ਲਾਈਆਂ ਹੈਗੀਆਂ, ਔਰ ਜੋ ਜੋ ਇੱਕ ਸਿਆਸੀ ਫਿਜ਼ਾ ਹੈਗੀ ਹੈ, ਜੋ ਆਰਥਿਕ ਫਿਜ਼ਾ ਹੈਗੀ ਹੈ, ਜੋ ਸਮਾਜਿਕ ਫਿਜ਼ਾ ਹੈਗੀ ਹੈ, ਜੋ ਜ਼ਹਿਰੀਲਾ ਵਾਤਾਵਰਨ ਕਰਤਾ ਹੈਗਾ, ਧਰਮਾਂ ਦੇ ਨਾਂ ਤੇ ਵੰਡੀਆਂ ਪਾਤੀਆਂ, ਸਮਾਜ ਦਾ ਵਰਗੀਕਰਨ ਕਰ ਦਿੱਤਾ ਹੈਗਾ ਹੈ, ਸਮਾਜ ਦੀ ਪੋਲਰਾਈਜੇਸ਼ਨ ਕਰਤੀ ਹੈ, ਇਕਨੋਮਿਕ ਵੀ ਤੇ ਰਿਲੀਜੀਅਸ ਵੀ, ਧਾਰਮਿਕ ਵੀ ਤੇ ਆਰਥਿਕ ਤੌਰ ਤੇ ਵੀ। ਇੱਕ ਪਾਸੇ ਧਨ ਦੀਆਂ ਦੌਲਤਾਂ ਦੇ ਅੰਬਾਰ ਲੱਗੇ ਪਏ, ਪਤਾ ਨਹੀਂ ਕਿੰਨਾ ਕੁ ਧਨ ਹੈਗਾ, ਦੂਜੇ ਪਾਸੇ ਮੁਲਕ ਗੁਰਬਤ ਤੇ ਗਰੀਬੀ ਤੇ ਮਹਿੰਗਾਈ ਦੀ ਭੱਠੀ ਝੁਲਸ ਰਿਹਾ, ਬੇਰੁਜ਼ਗਾਰੀ ਝੁਲਸ ਰਿਹਾ ਹੈਗਾ। ਇਹ ਸਾਰਾ ਕੁਝ ਪਿਛਲੇ ਦਸ ਸਾਲ 'ਚ ਵਾਪਰਿਆ ਹੈਗਾ। ਇਹ ਸਾਰਿਆਂ ਨੂੰ ਬਦਲਣ ਵਾਸਤੇ ਜਿਹੜੀਆਂ ਕਾਂਗਰਸ ਨੇ ਗਰੰਟੀਆਂ ਦਿੱਤੀਆਂ, ਪੰਜ ਪੰਜ ਨਿਆਂ ਦਿੱਤੇ ਹੈਗੇ ਆ, ਪੱਚੀ ਗਰੰਟੀਆਂ ਦਿੱਤੀਆਂ, ਉਹ ਕੋਈ ਐਵੇਂ ਹਵਾ 'ਚ ਨਹੀਂ ਹੈਗੀਆਂ। ਉਹ ਭਾਰਤ ਦੇ ਜਿਹੜੇ ਪਹਿਲਾਂ ਰਹੇ ਨੇ ਆਪਣੇ ਅਰਥ ਸ਼ਾਸਤਰੀ, ਇਕਨੋਮਿਕ ਮਿਨਿਸਟਰ, ਇਕਨੋਮੀ ਦੇ ਆ ਮਾਹਰ ਹੈਗੇ ਦੁਨੀਆ ਭਰ ਦੇ, ਮ, ਚੰਦ ਚੁਣਿੰਦਾ ਮਾਹਰਾਂ ਚੋਂ ਹੈਗੇ ਪੀ ਚਿਦੰਬਰਮ, ਉਹਨਾਂ ਦੀ ਅਗਵਾਈ ਜੋ ਇੱਕ ਕਮੇਟੀ ਬਣੀ ਮੈਨੀਫੈਸਟੋ, ਉਹਦੀਆਂ ਗਰੰਟੀਆਂ ਇਹ। ਸਾਰਾ ਸੋਚ ਵਿਚਾਰ ਕੇ ਗਰੰਟੀਆਂ ਹੈਗੀਆਂ। ਇਹ ਭਗਵੰਤ ਮਾਨ ਦਾ ਹਜ਼ਾਰ ਰੁਪਈਆ ਨਹੀਂ ਹੈਗਾ ਹੈ, ਇਹ ਮੋਦੀ ਦਾ ਪੰਦਰਾਂ ਲੱਖ ਨਹੀਂ ਹੈਗਾ। ਇਹ ਪੂਰਾ ਸਟੱਡੀ ਤੋਂ ਬਾਅਦ ਐਲਾਨ ਹੋਇਆ ਔਰ ਸਾਰਾ ਹਿੰਦੁਸਤਾਨ ਘੁੰਮ ਕੇ, ਉੱਤਰ ਤੋਂ ਦੱਖਣ, ਪੂਰਬ ਤੋਂ ਪੱਛਮ, ਲੱਖਾਂ ਕਰੋੜਾਂ ਲੋਕਾਂ ਨਾਲ ਗੱਲਬਾਤ ਕਰਕੇ, ਕਿਸਾਨਾਂ ਨੂੰ ਮਿਲ ਕੇ, ਆਦੀਵਾਸੀਆਂ ਨੂੰ ਮਿਲ ਕੇ, ਮਜ਼ਦੂਰਾਂ ਨੂੰ ਮਿਲ ਕੇ, ਗਰੀਬਾਂ ਨੂੰ ਮਿਲ ਕੇ, ਜਿਹੜਾ ਸੜਕਾਂ ਤੇ ਮਿਲ ਕੇ, ਹਰ ਇੱਕ ਕਰਿੰਦੇ ਨੂੰ ਮਿਲ ਕੇ, ਹਰ ਇੱਕ ਗਰੀਬ ਬੰਦੇ ਨੂੰ ਮਿਲ ਕੇ ਇਹ ਗਰੰਟੀਆਂ ਪੈਦਾ ਹੋਈਆਂ। ਇਹ ਨਿਆਂ ਆਏ ਨਹੀਂ ਹੈਗਾ। ਆਪਣੇ ਵਾਅਦੇ ਪੂਰੇ ਕਰਾਂਗੇ ਔਰ ਹਿੰਦੁਸਤਾਨ ਨੂੰ ਜੋ ਸਾਡੇ ਸੰਵਿਧਾਨ ਘਾੜਿਆਂ ਨੇ, ਸਾਡੇ ਜਿਹੜੇ ਲੀਡਰ ਸੀਗੇ ਕਾਂਗਰਸ ਦੇ ਜਾਂ ਜਿਨ੍ਹਾਂ ਨੇ ਜੰਗੇ ਆਜ਼ਾਦੀ ਲ- ਲੜ ਕੇ, ਇੱਕ ਲੰਬਾ ਸੰਘਰਸ਼ ਲੜ ਕੇ ਮੁਲਕ ਨੂੰ ਆਜ਼ਾਦ ਕਰਾਇਆ, ਉਸ ਆਜ਼ਾਦੀ ਦੀ ਕਾਇਮ- ਬਰਕਰਾਰੀ ਲਈ, ਉਹਨੂੰ ਕਾਇਮ ਰੱਖਣ ਲਈ ਜੋ ਸਾਡੇ ਸੰਵਿਧਾਨ ਨੂੰ ਖਤਰਾ ਹੈਗਾ, ਜਿਹੜਾ ਸੰਵਿਧਾਨ ਸਾਨੂੰ ਵੋਟ ਦਾ ਅਧਿਕਾਰ ਦਿੰਦਾ, ਜਿਹੜਾ ਸੰਵਿਧਾਨ ਸਾਨੂੰ ਬੋਲਣ ਦਾ ਅਧਿਕਾਰ ਦਿੰਦਾ, ਜਿਹੜਾ ਸੰਵਿਧਾਨ ਸਾਨੂੰ ਰੈਜ਼ਰਵੇਸ਼ਨ ਦਾ ਅਧਿਕਾਰ ਦਿੰਦਾ, ਜਿਹੜਾ ਸੰਵਿਧਾਨ ਸਾਨੂੰ ਨਵੇਂ ਨਵੀਂ ਸਦੀ ਦੇ ਮਨੁੱਖ ਬਣਨ ਦੇ ਸਾਰੇ ਮਨੁੱਖੀ ਅਧਿਕਾਰ ਦਿੰਦਾ ਹੈਗਾ ਹੈ, ਉਸ ਸੰਵਿਧਾਨ ਨੂੰ ਵੀ ਅੱਜ ਅਹ, ਭਾਜਪਾ ਦੇ ਕਈ ਲੀਡਰ ਕਹਿ ਚੁੱਕੇ ਹੈ ਕਿ ਅਸੀਂ ਸੰਵਿਧਾਨ ਬਦਲਾਂਗੇ। ਸੰਵਿਧਾਨ ਬਦਲਣ ਦਾ ਖਤਰਾ ਖੜਾ ਹੋ ਗਿਆ। ਸੋ ਇਹ ਲੜਾਈ ਇਕੱਲੇ ਗਾਂਧੀ ਦੀ ਲੜਾਈ ਨਹੀਂ ਹੈਗੀ ਹੈ, ਮੇਰੀ ਇਕੱਲੇ ਲੜਾਈ ਨਹੀਂ ਹੈ, ਇਹ ਹਰ ਉਸ ਨੌਜਵਾਨ ਦੀ ਲੜਾਈ ਹੈ। ਅੱਜ ਤੇ ਹੋ ਸਕਦਾ ਮੇਰੀ ਉਮਰ ਤਿਹੱਤਰ ਸਾਲ ਦੀ ਹੈ, ਹੋ ਸਕਦਾ ਪੰਜ ਸਾਲੋਂ ਮੈਂ ਨਾ ਹੋਵਾਂ, ਦਸ ਸਾਲੋਂ ਨਾ ਹੋਵਾਂ, ਪਰ ਉਹ ਬੱਚਾ ਹੋਊਗਾ, ਉਹ ਬੱਚਾ ਹੋਊਗਾ, ਉਹ ਬੱਚਾ ਹੋਊਗਾ, ਨਵੀਂ ਪੀੜ੍ਹੀ ਹੋਊਗੀ ਜਿਨ੍ਹਾਂ ਨੂੰ ਸਭ ਕੁਝ ਭੁਗਤਣਾ ਪੈਣਾ ਜੇ ਅੱਜ ਅਸੀਂ ਨਾ ਬੋਲੇ। ਇਹੀ ਕਾਰਨ ਹੈ ਕਿ ਮੈਂ ਤਹੱਈਆ ਕੀਤਾ ਹੈਗਾ ਕਿ ਕੁਝ ਵੀ ਹੋ ਜਾਵੇ, ਮੈਂ ਜੰਗ ਲੜੂੰਗਾ ਔਰ ਅਸੀਂ ਜੰਗ ਜਿੱਤਾਂਗੇ ਔਰ ਜਾ ਕੇ ਦਿੱਲੀ ਚ ਰਾਹੁਲ ਗਾਂਧੀ ਹੱਥ ਮਜ਼ਬੂਤ ਕਰਕੇ ਇੱਕ ਨਵਾਂ ਹਿੰਦੁਸਤਾਨ, ਇੱਕ ਸਾਡੇ ਸ਼ਹੀਦਾਂ ਦੇ ਸੁਪਨਾ ਹਿੰਦੁਸਤਾਨ, ਇੱਕ ਸੁਨੱਖਾ ਜੀਉਣ ਜੋਗਾ ਹਿੰਦੁਸਤਾਨ, ਧਰਮ ਜਾਤ ਪਾਤ ਤੋਂ ਮੁਕਤ ਹਿੰਦੁਸਤਾਨ, ਆਰਥਿਕ ਬਰਾਬਰੀ ਵਾਲਾ ਹਿੰਦੁਸਤਾਨ, ਸਮਾਜਿਕ ਬਰਾਬਰੀ ਵਾਲਾ, ਨਿਆਂ ਵਾਲਾ ਹਿੰਦੁਸਤਾਨ, ਜੋ ਸਾਡੀਆਂ ਪੰਜ ਪੰਜ ਨਿਆਂ ਵਿੱਚ ਤੇ ਪੱਚੀ ਗਰੰਟੀਆਂ ਜੋ ਜੋ ਸ- ਸਾਹਮ- ਸਾਹਮਣੇ ਝਲਕ ਪੈਂਦੀ ਹੈ, ਉਹ ਹਿੰਦੁਸਤਾਨ ਬਣਾਵਾਂਗੇ। ਮੈਂ ਅਖੀਰ ਵਿੱਚ ਵਿੱਚ ਦੋ ਤਿੰਨ ਲਾਈਨਾਂ ਨੇ, ਜੇ ਇਜਾਜ਼ਤ ਦਿਓ।